ਮਨੁੱਖ ਦੇ ਅਚੇ ਜੈਪੁਰ ਨੇ ਆਪਣੀ ਭੈਣ ਦਾ ਰਿਸ਼ਤਾ ਅਕਬਰ ਨਾਲ ਕੀਤਾ। ਉਹ ਹਿੰਦੂ ਧਰਮ ਦਾ ਚਿਰਾਗ ਰਾਜਾ ਮਾਨ ਸਿੰਘ, ਵਾਲੀਏ ਜੈਪੁਰ, ਉਹਦੀ ਭੈਣ ਜੋਧਾ ਬਾਈ ਅਕਬਰ ਦੇ ਦਰਬਾਰ ਤੋਂ ਹੀ 1200 ਮੋਹਰਾਂ ਸੋਨੇ ਦੀਆਂ ਇਹਨੂੰ ਮਹੀਨੇ ਦੀਆਂ ਮਿਲਣ, ਔਰ ਅਕਬਰ ਨੇ ਉਸ ਨੂੰ ਹਵੇਲੀ ਦਿੱਤੀ ਹੋਵੇ, ਅਕਬਰ ਨੇ ਉਸ ਨੂੰ ਜਾਗੀਰ ਦਿੱਤੀ ਹੋਵੇ, ਤੇ ਅਕਬਰ ਦੇ ਸਾਹਮਣੇ ਸਿਰ ਅੱਡ ਕੇ ਖੜਾ ਹੋ ਜਾਏ ਕਿ ਖੁਦਾ ਨੇ ਮੈਨੂੰ ਅੱਖ ਦਿੱਤੀ ਏ ਖੁਦਾ ਨੂੰ ਦੇਖਣ ਲਈ, ਖੁਦਾ ਨੇ ਮੈਨੂੰ ਅੱਖ ਦਿੱਤੀ ਏ ਸੱਚ ਨੂੰ ਪਰਖਣ ਲਈ। ਔਰ ਮੈਂ ਅਰਜ਼ ਕਰਾਂ, ਇੱਕ ਚਿੱਤਰਕਾਰ ਨੂੰ ਜੋ ਰੰਗਾਂ ਦੀ ਬਾਰੀਕੀ ਦਿਖਾਈ ਦਿੰਦੀ ਹੈ, ਆਮ ਬੰਦੇ ਨੂੰ ਨਹੀਂ। ਹਰਾ ਰੰਗ ਹਜ਼ਾਰਾਂ ਤਰ੍ਹਾਂ ਦਾ ਹਰਾ ਹੋ ਸਕਦਾ ਹੈ, ਲਾਲ ਰੰਗ ਹਜ਼ਾਰਾਂ ਤਰ੍ਹਾਂ ਦਾ ਲਾਲ ਹੋ ਸਕਦਾ ਹੈ, ਪੀਲਾ ਰੰਗ ਹਜ਼ਾਰਾਂ ਤਰ੍ਹਾਂ ਦਾ ਪੀਲਾ ਹੋ ਸਕਦਾ ਹੈ। ਇਹ ਚਿੱਤਰਕਾਰ ਨੂੰ ਪਤਾ ਹੈ, ਆਮ ਮਨੁੱਖ ਨੂੰ ਨਹੀਂ। ਆਮ ਬੰਦਾ ਤੇ ਕਹਿ ਦੇਗਾ ਸਾਰੇ ਪੀਲੇ ਰੰਗ ਇੱਕੋ ਜਿਹੇ ਆਉਂਦੇ ਨੇ, ਸਾਰੇ ਸੰਤਰੀ ਰੰਗ ਇੱਕੋ ਜਿਹੇ ਆਉਂਦੇ ਨੇ, ਸਾਰੇ ਹਰੇ ਰੰਗ ਇੱਕੋ ਜਿਹੇ ਆਉਂਦੇ ਨੇ। ਔਰ ਫਿਰ ਰਹਿਬਰੀ ਝੂਠ ਦੀ ਮਿਲ ਜਾਏ ਤੇ ਝੂਠੇ ਪਿੱਛੇ ਚੱਲ ਰਹੇ ਹੋਣ, ਤੇ ਕਿਉਂਕਿ ਝੂਠ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੈ, ਅੰਧੇਰਾ ਬਹੁਤ ਜ਼ਿਆਦਾ ਹੈ। ਕਰ ਸਕਦਾ ਕਿਉਂਕਿ ਤੇਰੇ ਕੋਲ ਬਾਹਰ ਦੀ ਤਾਕਤ ਬਹੁਤ ਜ਼ਿਆਦਾ ਹੈ, ਤੂੰ ਬਾਦਸ਼ਾਹ ਹੈ। ਔਰ ਤੇਰੇ ਹਿਰਦੇ 'ਚ ਇਤਨਾ ਪ੍ਰੇਮ, ਤੇਰੇ ਹਿਰਦੇ 'ਚ ਇਤਨੀ ਭਗਤੀ, ਇਤਨੀ ਸੂਝ, ਇਤਨੀ ਸਮਝ, ਬਾਕੀ ਖਿਆਲਾਤ ਦਾ ਜੋ ਵਿਚਾਰ ਵਟਾਂਦਰਾ ਹੋਇਆ ਹੈ, ਐਸੇ ਐਸੇ ਗਿਆਨ ਦੇ ਦੋਹੇ ਇਸ ਰਹੀਮ ਨੇ ਰੱਖੇ ਨੇ, ਤੁਲਸੀ ਨੂੰ ਸਵੈਮ ਤਸਲੀਮ ਕਰਨਾ ਪਿਆ, ਤੂੰ ਵਕਤ ਦਾ ਪੰਡਿਤ ਹੈ, ਵਕਤ ਦਾ ਸਿਆਣਾ ਪੁਰਸ਼ ਹੈ। ਇਸ ਨੇ ਐਲਾਨੀਆ ਕਹਿ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।